ਫਿਰ ਮੈਂ ਤਿੰਨ ਮਹੀਨੇ ਕੰਪਨੀ ਵਿੱਚ ਬੈਠੀ ਰਹੀ ਹਾਂ। ਮੈਂ ਕਿਹਾ ਵੀ ਮੈਂ ਵਾਪਸ ਜਾਣਾ, ਵੀ ਮੈਂ ਕੰਮ ਨਹੀਂ ਕਰਨਾ। ਜਾਂਦੀ ਨਹੀਂ ਸੀ ਮੈਂ ਵਾਪਸ, ਅਤੇ ਫੈਮਿਲੀ ਕੋਈ ਆਉਂਦੀ ਸੀ ਤਾਂ ਮੈਂ ਉਹਨਾਂ ਨੂੰ ਵਾਪਸ ਮੋੜ ਦਿੰਦੀ ਸੀ ਵੀ ਮੈਂ ਨਹੀਂ ਜਾਣਾ। ਉਸ ਤੋਂ ਬਾਅਦ 'ਚ ਚਲੋ ਇੱਕ ਫੈਮਿਲੀ ਫਿਰ ਵਧੀਆ ਆਈ ਵੀ ਇਹ ਕਹਿੰਦੇ ਵੀ ਇੱਦਾਂ ਤੈਨੂੰ ਵਾਪਸ ਤਾਂ ਜਾਣ ਨਹੀਂ ਦੇਣਾ ਜਿੰਨੀ ਦੇਰ ਕੰਟਰੈਕਟ ਪੂਰਾ ਨਹੀਂ ਹੁੰਦਾ। ਮੈਨੂੰ ਇਹਨਾਂ ਨੇ ਫੈਮਿਲੀ 'ਚ ਭੇਜਿਆ। ਉੱਥੇ ਮੈਂ ਦਸ ਮਹੀਨੇ ਕੰਮ ਕੀਤਾ ਉਹ ਫੈਮਿਲੀ ਵਿੱਚ। ਫੈਮਿਲੀ 'ਚ ਦਸ ਮਹੀਨੇ ਤੱਕ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਉਸ ਤੋਂ ਬਾਅਦ 'ਚ ਮੈਨੂੰ ਪ੍ਰੋਬਲਮ ਇਹ ਆਈ ਕਿਉਂਕਿ ਜਿਹੜਾ ਮੈਡਮ ਦੇ ਹਸਬੈਂਡ ਸੀਗੇ, ਉਹ ਥੋੜ੍ਹੇ ਜਿਹੇ ਹੋਰ ਲੱਗ ਗਏ ਸੀਗੇ ਨਾ ਟਾਈਮ ਪਿੱਛੋਂ ਹਰਕਤਾਂ ਜਿਹੀਆਂ ਕਰਨ, ਅਤੇ ਤਾਂ ਫਿਰ ਮੈਂ ਵਾਪਸ ਕੰਪਨੀ ਵਿੱਚ ਆਈ। ਕੰਪਨੀ 'ਚ ਵਾਪਸ ਆਈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਇੱਥੇ ਕੰਮ ਨਹੀਂ ਕਰਨਾ, ਮੈਂ ਵਾਪਸ ਇੰਡੀਆ ਜਾਣਾ ਵਾ, ਵੀ ਮੇਰਾ ਸਾਲ ਦਾ ਕੰਟਰੈਕਟ ਰਹਿੰਦਾ ਵਾ, ਵੀ ਜਿੰਨੇ ਪੈਸੇ ਹੋਣਗੇ ਮੈਂ ਭਰ ਦੂੰਗੀ, ਵੀ ਮੈਨੂੰ ਵਾਪਸ ਭੇਜ ਦਿਓ। ਨਾ ਤਾਂ ਉਹਨਾਂ ਨੇ ਮੇਰਾ ਪਾਸਪੋਰਟ ਮੈਨੂੰ ਸ਼ੋਅ ਕਰਾਇਆ ਸਾਲ ਵਿੱਚ ਦੀ, ਅਤੇ ਨਾ ਹੀ ਮੈਨੂੰ ਉਹਨਾਂ ਨੇ ਵੀ ਮੇਰਾ ਇਕਾਮਾ ਬਣਵਾਇਆ। I D ਵੀ ਨਹੀਂ ਬਣਵਾਈ ਸੀਗੀ, ਬਿਨਾਂ I D ਤੋਂ ਮੈਂ ਕੰਮ ਕਰ ਰਹੀ ਸੀ ਉੱਥੇ। ਅਤੇ ਫਿਰ ਉਹਨਾਂ ਨੇ ਜਦੋਂ ਚਲੋ ਮੈਨੂੰ ਨਹੀਂ ਉਹਨਾਂ ਨੇ ਕੋਈ ਆਉਣ ਦਿੱਤਾ, ਫਿਰ ਮੈਨੂੰ ਇਹ ਧੱਕਾਬਾਜ਼ੀ ਕਰਨ ਲੱਗ ਗਏ। ਉੱਥੇ ਹੋਰਾਂ ਕੁੜੀਆਂ ਨਾਲ ਵੀ ਬਹੁਤ ਧੱਕਾਬਾਜ਼ੀ ਹੁੰਦੀ ਸੀ। ਕੰਪਨੀ 'ਚ ਬਿਠਾਈ ਰੱਖਦੇ ਸੀਗੇ ਕਿੰਨੇ ਕਿੰਨੇ ਦਿਨ, ਖਾਣਾ ਵੀ ਇੱਕ ਟਾਈਮ ਨਹੀਂ ਦਿੰਦੇ ਸੀਗੇ। ਹੁਣ ਵੀ ਕੁੜੀਆਂ ਉੱਥੇ ਬਹੁਤ, ਘੱਟੋ ਘੱਟ ਵੀਹ ਪੱਚੀ ਕੁੜੀਆਂ ਨੇ ਉੱਥੇ, ਉਹ ਵੀ ਕਹਿੰਦੀਆਂ ਨੇ ਵੀ ਅਸੀਂ ਵੀ ਵਾਪਸ ਆਉਣਾ ਚਾਹੁੰਦੀਆਂ ਵਾ। ਇਹਨਾਂ ਨੇ ਫਸਾਇਆ ਹੀ ਇਸ ਤਰੀਕੇ ਨਾਲ ਆ ਵੀ ਕੁੜੀਆਂ ਨੂੰ ਫੋਨ ਤੱਕ ਨਹੀਂ ਦਿੱਤਾ ਜਾਂਦਾ ਉੱਥੇ ਯੂਜ਼ ਕਰਨ ਦਾ। ਜਦੋਂ ਵੀ ਮਤਲਬ ਕੋਈ ਵੀ ਗੱਲਬਾਤ ਹੁੰਦੀ ਆ, ਕੰਪਨੀ ਵਾਲੇ ਕੁੜੀਆਂ ਨੂੰ ਅਲੱਗ ਰੂਮ ਦੇ ਵਿੱਚ ਤਾੜ ਦਿੰਦੇ ਆ, ਫੋਨ ਤੱਕ ਨਹੀਂ ਦਿਖਾਉਂਦੇ, ਖਾਣਾ ਵੀ ਨਹੀਂ ਦਿੰਦੇ। ਜੇ ਕੋਈ ਬਿਮਾਰ ਆ, ਉਹਨਾਂ ਦਾ ਇਲਾਜ ਨਹੀਂ ਹੋਣਾ।
ਕਿਸ ਕਿਸਮ ਦਾ ਤਸ਼ੱਦਦ ਝੱਲਣਾ ਪਿਆ ਉੱਥੇ?
ਉੱਥੇ ਮ ਬਸ ਜਾਣੀ ਜ਼ਿਆਦਾ ਤੋਂ ਜ਼ਿਆਦਾ ਟੌਰਚਰ ਕਰਦੇ ਆ। ਬਸ ਟੌਰਚਰ ਇੱਦਾਂ ਵਾ ਵੀ ਜੇ ਕਿਸੇ ਮਤਲਬ ਫੈਮਿਲੀ ਤੋਂ ਇਹਨਾਂ ਨੇ ਪੰਜ ਹਜ਼ਾਰ ਡਾਲਰ ਲਿਆ ਵਾ ਅਤੇ ਉੱਥੇ ਕੰਮ ਜਿਹੜਾ ਇਹਨਾਂ ਨੇ ਕਹਿ ਤਾ ਉਹ ਕਰਨਾ ਹੀ ਪੈਣਾ ਵਾ। ਇਸ ਤਰੀਕੇ ਨਾਲ ਟੌਰਚਰ ਕੀਤਾ ਜਾਂਦਾ ਵਾ।
ਕੋਈ ਇੱਦਾਂ ਦੀ ਗੱਲ ਵੀ ਸਾਹਮਣੇ ਆਈ ਕਿ ਅ, ਤੁਸੀਂ ਕੰਮ ਤੋਂ ਮਨਾ ਕੀਤਾ ਹੋਵੇ ਤੇ ਤੁਹਾਨੂੰ ਕਿਹਾ ਗਿਆ ਹੋਵੇ ਕਿ ਤੁਹਾਨੂੰ ਅਸੀਂ ਖਰੀਦਿਆ ਵਾ ਜਾਂ ਕੁਛ?
ਹਾਂਜੀ।
ਉਹ ਕੀ ਕਿਹਾ ਗਿਆ?
ਮੈਂ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਜਿਵੇਂ ਕੰਪਨੀ ਦੇ ਵਿੱਚ ਇਹ ਪੈਸੇ ਲੈ ਲੈਂਦੇ ਆ, ਕੋਈ ਵੀ ਫੈਮਿਲੀ ਲੈਣ ਆਉਂਦੀ ਆ, ਉੱਥੇ ਪੈਸੇ ਲੈਂਦੇ ਆ, ਫਿਰ ਵੀ ਸਾਨੂੰ ਕਹਿਣਗੇ ਵੀ ਤੁਹਾਨੂੰ ਉੱਥੇ ਵੇਚ ਦਿੱਤਾ ਗਿਆ, ਦੋ ਸਾਲ ਲਈ ਕੰਮ ਕਰਨਾ ਹੀ ਪੈਣਾ ਤੁਹਾਨੂੰ, ਨਹੀਂ ਕਰੋਗੇ ਤੁਸੀਂ ਉਹਨਾਂ ਦੇ ਪੈਸੇ ਭਰੋਗੇ, ਫਿਰ ਵਾਪਸ ਦੇਣਗੇ ਤੁਹਾਡਾ ਪਾਸਪੋਰਟ।
ਬਾਹਰ ਜਾਣ ਦਾ ਕੀ ਕਾਰਨ ਸੀ? ਕਿਹਦੇ ਸੰਪਰਕ ਚ ਆਏ? ਕਿਵੇਂ ਤੁਹਾਡੀ ਗੱਲਬਾਤ ਹੋਈ?
ਮੇਰੇ ਨਾਲ ਮੇਰੇ ਨਾਲ ਕੁੜੀਆਂ ਸੀਗੀਆਂ ਦੋ, ਕੰਮ ਕਰਦੀਆਂ ਸੀਗੀਆਂ ਅਸੀਂ ਬਿਊਟੀ ਪਾਰਲਰ ਦਾ, ਅਤੇ ਉੱਥੇ ਜਾਣੀ ਲੁਧਿਆਣੇ ਮੈਂ ਕੰਮ ਕਰਦੀ ਸੀਗੀ ਅਤੇ ਉੱਥੇ ਕੁੜੀਆਂ ਸੀਗੀਆਂ ਅਤੇ ਉਹਨਾਂ ਨੇ ਮੈਨੂੰ ਦੱਸ ਪਾਈ ਸੀਗੀ ਇਸ ਏਜੰਟ ਬਾਰੇ।
ਕਿਹੜੇ ਵੀਜ਼ੇ ਦੀ ਗੱਲ ਹੋਈ ਸੀ? ਕਿਹੜੇ ਵੀਜ਼ੇ ਤੇ ਉੱਥੇ ਗਏ?
ਚਲੋ ਉਹਨਾਂ ਨੇ ਮੈਨੂੰ ਇਹਨਾਂ ਨਾਲ ਰਲਾਇਆ, ਉਹ ਉਹਨਾਂ ਦਾ ਵੀਜ਼ਾ ਮਗਰੋਂ ਆਇਆ, ਜਾਣੀ ਉਹਨਾਂ ਬਾ ਉਹ ਗਈਆਂ ਨਹੀਂ, ਮੈਨੂੰ ਉਹਨਾਂ ਨੇ ਭੇਜਤਾ। ਇਹ ਮੈਨੂੰ ਉੱਥੇ ਵੀ ਧਮਕੀਆਂ ਦਿੰਦੇ ਰਹੇ ਆ, ਕਹਿੰਦੇ ਵੀ ਜੇ ਤੂੰ ਨਾ ਆਈ ਇੱਥੇ, ਨਾ ਆਈ, ਤੇਰਾ ਪਾਸਪੋਰਟ ਬੈਨ ਕਰਾ ਦਾਂਗੇ, ਮੈਂ ਐਂ ਕਰ ਦੂੰ, ਮੈਂ ਜਿਉਂ ਕਰ ਦੂੰ, ਬੜਾ ਕੁਛ। ਇਹਦੀ ਮਤਲਬ ਵਾਈਫ ਵੀ ਮੈਨੂੰ ਫੋਨ ਕਰਕੇ ਧਮਕੀਆਂ ਦਿੰਦੀ ਰਹੀ ਆ।
ਏਜੰਟ ਦੀ?
ਏਜੰਟ ਦੀ।
ਕਿੱਥੋਂ ਦਾ ਏਜੰਟ ਸੀ? ਕੀ ਨਾਮ ਸੀ ਉਹਦਾ?
ਇਹ ਜਗਰਾਉਂ ਦਾ ਵਾ ਅਤੇ ਇਹਦਾ ਨਾਮ ਹਿਮਰਾਜ ਆ। ਹਾਂਜੀ।
ਤੁਹਾਨੂੰ ਇਹਨੇ ਅਹ, ਕਿਹਾ ਸੀ ਵਰਕ ਪਰਮਿਟ ਦਾ ਤੇ ਤੁਹਾਨੂੰ ਭੇਜਿਆ ਟੂਰਿਸਟ ਵੀਜ਼ੇ ਤੇ?
ਹਾਂਜੀ, ਟੂਰਿਸਟ ਵੀਜ਼ੇ 'ਤੇ ਬੁਲਾਇਆ।
ਤੇ ਕਿਹਾ ਕੀ ਗਿਆ ਸੀ ਤੁਹਾਨੂੰ?
ਕਿਹਾ ਇੱਥੋਂ ਗਿਆ ਸੀ, ਕਹਿੰਦਾ ਸਿਲਾਈ ਦਾ ਕੰਮ 'ਚ ਤੁਹਾਨੂੰ ਬੁਲਾਇਆ ਜਾ ਰਿਹਾ ਵਾ ਅਤੇ।